ਕਿ ਵਾਲ ਬਚਾਉਣ ਗਏ ਹੁੰਦੇ ਨੇ, ਅੱਖਾਂ ਵੀ ਗਵਾ ਬੈਠਦੇ ਨੇ। ਦਵਾਈ ਅਪਲਾਈ ਕੀਤੀ ਜਾਂਦੀ ਹੈ, ਲੋਕ ਘਰ ਪਹੁੰਚਦੇ ਨੇ ਤਾਂ ਅੱਖਾਂ ਵੀ ਉਹਨਾਂ 'ਚ ਸਾੜ ਪੈਣਾ ਸ਼ੁਰੂ ਹੋ ਜਾਂਦਾ। ਡਾਕਟਰ ਜਾਂਦੇ ਨੇ, ਡਾਕਟਰ ਕਹਿੰਦਾ ਤੁਹਾਡੀਆਂ ਅੱਖਾਂ ਦੀ ਰੋਸ਼ਨੀ ਜਿਹੜੀ ਕੀ ਹੈ ਘਟ ਰਹੀ ਹੈ।
ਲੋਕੀ ਕਹਿੰਦੇ ਫ੍ਰੀ ਤਾਂ ਚਾਹੇ ਜ਼ਹਿਰ ਵੀ ਮਿਲ ਜੇ, ਅਸੀਂ ਉਹ ਵੀ ਖਾ ਲਈਏ।
ਬਿਲਕੁਲ।
ਕਿ ਮੋਟੇ ਹੋਣ ਦੀ ਦਵਾਈ ਲੋਕਾਂ ਨੂੰ ਸਟੀਰੋਇਡ ਖਵਾਈ ਜਾਂਦੇ ਆ। ਇਦਾਂ ਹੀ ਜਿਵੇਂ ਗੰਜੇ ਹੋਣ ਦੇ ਲੋਕੀ ਜਮਾਲ ਘੋਟਾ ਲਗਾ ਲਗਾ ਕੇ ਉਹਨਾਂ ਦੇ, ਕੁਝ ਟਾਈਮ ਲਈ ਤੁਸੀਂ ਜਮਾਲ ਘੋਟਾ ਜਾਂ ਕੁਝ ਵੀ ਕੋਈ ਇਦਾਂ ਦੀ ਚੀਜ਼ ਅਪਲਾਈ ਕੀਤੀ ਜਿਹੜੀ ਉਹਨਾਂ ਨੇ ਲਗਾਈ, ਬਟ ਇਹ ਚੀਜ਼ਾਂ ਦੇ ਬਹੁਤ ਜ਼ਿਆਦਾ ਸਾਈਡ ਇਫੈਕਟ, ਕਿ ਜਮਾਲ ਘੋਟਾ ਲਗਾ ਕੇ ਕਿਤੇ ਤੁਸੀਂ ਆਪ ਆਪਣੀ ਅੱਖਾਂ ਨਾਲ ਗਵਾ ਕੇ ਬਹਿ ਜਾਣਾ।
ਹੂੰ।
ਕਿ ਬਾਲ ਜਿੰਨੇ ਚਿਕਰ ਤੁਹਾਡੇ ਸਟਰੋਂਗ ਨਹੀਂ ਹੋਣਗੇ, ਬਾਲ ਮੋਟੇ ਨਹੀਂ ਹੋਣਗੇ, ਤੁਹਾਡੇ ਬਾਲ ਬਚਣਗੇ ਨਹੀਂ।
ਪਿਛਲੇ ਦਿਨੀ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਇੱਕ ਗੰਜੇਪਨ ਦਾ ਇਲਾਜ ਕੀਤਾ ਜਾਂਦਾ, ਉਹ ਵੀ ਮੁਫਤ, ਜਿਸ ਦੇ ਪ੍ਰਤੀ ਚੱਲਦੇ ਹੋਏ ਕਾਫੀ ਜ਼ਿਆਦਾ ਲੋਕ ਉਹਨਾਂ ਕੋਲ ਪਹੁੰਚਦੇ ਨੇ, ਦਵਾਈ ਲਵਾਉਂਦੇ ਨੇ, ਪਰ ਉਸ ਤੋਂ ਬਾਅਦ ਜਿਹੜਾ ਕੀ ਆ ਉਹਦਾ ਰਿਜ਼ਲਟ ਨਿਕਲ ਕੇ ਆਉਂਦਾ ਹੈ ਕਿ ਉਹ ਅੱਖਾਂ ਤੋਂ ਵੀ ਅੰਨੇ ਹੋ ਜਾਂਦੇ ਨੇ, ਯਾਨੀ ਕਿ ਵਾਲ ਬਚਾਉਣ ਗਏ ਹੁੰਦੇ ਨੇ, ਅੱਖਾਂ ਵੀ ਗਵਾ ਬੈਠਦੇ ਨੇ। ਤਾਂ ਇਸ ਦੇ ਅ, ਪ੍ਰਤੀ ਗੱਲ ਗੱਲਬਾਤ ਕਰਦੇ ਹਾਂ, ਸਾਡੇ ਨਾਲ ਡਾਕਟਰ ਪ੍ਰਦੀਪ ਅਗਰਵਾਲ ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਸਿਟੀ ਹੈਡਲਾਈਨ ਦੇ ਜਿੰਨੇ ਵੀ ਵਿਊਵਰਸ ਹੈ, ਖਾਸ ਕਰਕੇ ਇਹ ਸਾਡੇ ਤਕਰੀਬਨ ਲੋਕਾਂ ਦੀ ਇੱਕ ਮੋਨੋਪੋਲੀ ਬਣ ਜਾਂਦੀ ਹੈ ਕਿ ਲੋਕਾਂ ਨੂੰ ਜਿੱਥੋਂ ਕੋਈ ਫ੍ਰੀ ਚੀਜ਼ ਮਿਲਦੀ ਹੈ ਨਾ, ਲੋਕੀ ਕਹਿੰਦੇ ਫ੍ਰੀ ਤਾਂ ਚਾਹੇ ਜ਼ਹਿਰ ਵੀ ਮਿਲ ਜੇ, ਅਸੀਂ ਉਹ ਵੀ ਖਾ ਲਈਏ।
ਹੂੰ। ਬਿਲਕੁਲ।
ਤੁਸੀਂ ਦੇਖੋ, ਲੋਕੀ ਜਦੋਂ ਕੋਈ ਵੀ ਸਰਕਾਰਾਂ ਚੁਣਦੇ ਹੈ, ਆਟਾ ਦਾਲ ਦੇ ਚੱਕਰ 'ਚ ਆਪਣੇ ਬੱਚਿਆਂ ਦੇ ਭਵਿੱਖ ਨੂੰ ਵੀ ਦਾਅ ਤੇ ਲਗਾ ਦਿੰਦੇ ਆ। ਇਹਦੇ ਹੀ ਲੋਕੀ ਫ੍ਰੀ ਦੇ ਚੱਕਰ 'ਚ ਇਹਨਾਂ ਨੇ ਕਹਿੰਦੇ ਅਸੀਂ ਗੰਜੇਪਨ ਦਾ ਦੂਰ ਕਰਨਾ ਸੀ। ਖਾਸ ਕਰਕੇ ਉਹ ਜਿਹਨੇ ਲੋਕੀ ਕਹਿੰਦੇ ਫ੍ਰੀ ਹੈ, ਉਹ ਫ੍ਰੀ ਨਹੀਂ ਹੈ। ਉੱਥੇ ਉਹਨਾਂ ਤੋਂ ਸੁਣਨ ਚ ਆਇਆ ਜੋ ਕਿ ਉਹਨਾਂ ਕੋਲ ਤੇਲ ਦੀ ਸ਼ੀਸ਼ੀ ਦੇ ਕੁਝ ਪੈਸੇ ਵੀ ਲਿੱਤੇ ਜਾ ਰਹੇ ਆ।
ਹੂੰ।
ਇਦਾਂ ਦਾ ਹੀ ਕਾਂਡ I think ਦਸੰਬਰ ਦੋ ਹਜ਼ਾਰ ਚੌਵੀ ਚ ਆ ਜਿਹੜਾ ਕਾਂਡ ਹੈ ਤੁਹਾਡੇ ਵਾਲਾ, ਇਹ ਰੀਸੈਂਟਲੀ ਸੰਗਰੂਰ ਚ ਹੋਇਆ ਵਾ, ਤੇ ਇੱਕ ਕਾਂਡ ਇਦਾਂ ਦਾ ਮੇਰਠ ਚ ਹੋਇਆ ਸੀ ਦਸੰਬਰ ਦੋ ਹਜ਼ਾਰ ਚੌਵੀ ਚ, ਜਿੱਥੇ ਕੋਈ ਸਲਮਾਨ ਨਾਮ ਦੇ ਇਨਸਾਨ ਨੇ ਕਾਫੀ ਲੋਕਾਂ ਦਾ, ਦੇਖੋ ਲੋਕਾਂ ਦੇ ਜਿਨ੍ਹਾਂ ਦੇ ਉਹ ਕੁਝ ਲੱਗਿਆ ਵਾ, ਉਹਨਾਂ ਦੇ ਕੁਝ ਬਾਲ ਆਏ ਵੀ ਹੈ। ਲੋਕੀ ਕਹਿੰਦੇ ਬਾਲ, ਸਾਡੇ ਆਯੁਰਵੇਦ 'ਚ ਇਦਾਂ ਦੀ ਬੜੀ ਜੜੀ ਬੂਟੀਆਂ ਹੁੰਦੀਆਂ ਜਿਹਦੇ ਨਾਲ ਬਾਲ ਆ ਜਾਂਦੇ ਆ। ਬਟ ਕਹਿੰਦੇ ਆ ਨਾ ਜੀ, ਜੇ ਕਿਸੇ ਨੂੰ ਨੀਮ ਹਕੀਮ ਖਤਰਾ ਜਾਨ, ਜੇ ਕਿਸੇ ਕੋਲ ਥੋੜੀ ਜਿਹੀ ਕੋਈ ਚੀਜ਼ ਮਿਲ ਗਈ, ਜਿਹੜਾ ਬੰਦਾ ਪੜ੍ਹਿਆ ਲਿਖਿਆ ਹੈ, ਜਿਹੜੇ ਉਹਨੂੰ ਪੈਥੀ ਦੇ ਵਿੱਚ ਉਹਨੇ ਕੰਮ ਕੀਤਾ ਹੋਇਆ, ਉਹਨੂੰ ਪਤਾ ਹੈ ਕਿ ਇਸ ਚੀਜ਼ ਦਾ ਨੁਕਸਾਨ ਕੀ ਹੈ।
ਹੂੰ।
ਜਿਵੇਂ ਲੋਕੀ ਮੋਟੇ ਹੋਣ ਦੀ ਦਵਾਈ ਲੋਕਾਂ ਨੂੰ ਸਟੀਰੋਇਡ ਖਵਾਈ ਜਾਂਦੇ ਆ, ਇਦਾਂ ਹੀ ਜਿਵੇਂ ਗੰਜੇ ਹੋਣ ਦੇ ਲੋਕੀ ਜਮਾਲ ਘੋਟਾ ਲਗਾ ਲਗਾ ਕੇ ਉਹਨਾਂ ਦੇ ਫੋਲੀਕਲਸ, ਉਹਨਾਂ ਦੇ ਟੈਂਪਰੇਰੀ ਫੋਲੀਕਲਸ ਖੁੱਲ ਜਾਂਦੇ ਆ। ਕੁਝ ਟਾਈਮ ਲਈ ਤੁਸੀਂ ਜਮਾਲ ਘੋਟਾ ਜਾਂ ਕੁਝ ਵੀ ਕੋਈ ਇਦਾਂ ਦੀ ਚੀਜ਼ ਅਪਲਾਈ ਕੀਤੀ ਜਿਹੜੀ ਉਹਨਾਂ ਨੇ ਲਗਾਈ, ਬਟ ਇਹ ਚੀਜ਼ਾਂ ਦੇ ਬਹੁਤ ਜ਼ਿਆਦਾ ਸਾਈਡ ਇਫੈਕਟ ਹੈ।
ਹੂੰ।
ਮੈਂ ਜਿੰਨੇ ਵੀ ਤੁਹਾਡੇ ਵਿਊਅਰਸ ਦੇਖ ਰਹੇ ਉਹਨਾਂ ਨੂੰ ਕਹੂੰਗਾ ਕੋਈ ਇਦਾਂ ਦੀ ਕੋਸ਼ਿਸ਼ ਨਹੀਂ ਕਰਨੀ ਕਿ ਜਮਾਲ ਘੋਟਾ ਲਗਾ ਕੇ ਕਿਤੇ ਤੁਸੀਂ ਆਪ ਆਪਣੀ ਅੱਖਾਂ ਨਾਲ ਗਵਾ ਕੇ ਬਹਿ ਜਾਣਾ।
ਪਰ ਮੈਨੂੰ ਇੱਕ ਗੱਲ ਦੱਸੋ, ਜਿੱਦਾਂ ਕਈ ਲੋਕਾਂ ਦੇ ਉੱਥੇ ਵਾਲ ਆਏ ਵੀ ਨੇ, ਪਰ ਕੀ ਉਹ ਵਾਲ ਜਿਹੜੇ ਲਾਈਫ ਟਾਈਮ ਇੱਦਾਂ ਹੀ ਰਹਿਣਗੇ?
ਇਹ ਤੁਹਾਡਾ ਬਹੁਤ ਵਧੀਆ ਕੁਐਸਚਨ ਹੈ ਜੀ, ਕਿਉਂਕਿ ਬਾਲ ਜਦੋਂ ਪਤਲੇ ਹੈ, ਬਾਲ ਤੁਹਾਡੇ ਨਿਕਲ ਗਏ, ਬਾਲ ਤਾਂ ਕਮਜ਼ੋਰ ਹੈਗੇ ਆ, ਬਾਲ ਤੁਹਾਡੇ ਨਿਕਲ ਗਏ।
ਹੂੰ।
ਬਾਲ ਜਿੰਨੇ ਚਿਕਰ ਤੁਹਾਡੇ ਸਟਰੋਂਗ ਨਹੀਂ ਹੋਣਗੇ, ਬਾਲ ਮੋਟੇ ਨਹੀਂ ਹੋਣਗੇ, ਤੁਹਾਡੇ ਬਾਲ ਬਚਣਗੇ ਨਹੀਂ। ਉਹਨੂੰ ਅਸੀਂ ਕਹਿੰਦੇ ਹਾਂ D H T, ਤੁਸੀਂ ਨਾਮ ਸੁਣਿਆ ਹੋਣਾ, ਡਾਈਹਾਈਡਰੋਟੈਸਟੋਸਟੇਰੋਨ ਕਹਿੰਦੇ ਆ।
ਹਾਂਜੀ। ਬਿਲਕੁਲ।
ਇਹ ਕੀ ਹੁੰਦਾ ਵਾ, ਜਦੋਂ ਸਾਡੇ ਬਾਲ ਪਤਲੇ ਹੋ ਜਾਂਦੇ ਆ, ਇਹਨਾਂ ਨੂੰ ਸਟਰੋਂਗ ਕਰਨ ਲਈ, ਮਜ਼ਬੂਤ ਕਰਨ ਲਈ ਉੱਦਾਂ ਦੀ ਡਾਈਟ ਦੀ ਲੋੜ ਹੁੰਦੀ ਹੈ ਜਾਂ ਕਿਸੇ ਕੁਆਲੀਫਾਈਡ ਪਰਸਨ ਦੀ ਲੋੜ ਹੁੰਦੀ ਹੈ ਵੀ ਤੁਹਾਨੂੰ ਉਹ ਤੁਹਾਨੂੰ ਗਾਈਡ ਕਰ ਸਕੇ ਵੀ ਇਹ ਤੁਸੀਂ ਕੀ ਕੀ ਲੈਣਾ ਵਾ।
ਹੂੰ।
ਜਿਹੜੀ ਇਹ ਚ D H T diet ਹੈ, ਤੁਸੀਂ ਇਹਦੇ ਲਈ ਕੱਦੂ ਦੇ ਬੀਜ, ਆਪਣੇ ਸਿੰਪਲੀ ਕੱਦੂ ਦੇ ਬੀਜ ਆਉਂਦੇ ਆ, ਤੁਸੀਂ ਇਹ ਖਾ ਸਕਦੇ ਹੋ, ਪ੍ਰੋਟੀਨ ਦੀਆਂ ਚੀਜ਼ਾਂ ਲੈ ਸਕਦੇ ਹੋ। ਜਿਹੜੇ ਸਿੰਪਲ ਲੋਕ ਨੋਨ ਵੈਜੀਟੇਰੀਅਨ ਹੈਗੀ ਆ, ਉਹ ਤਾਂ ਐਗ ਵੀ ਲੈ ਸਕਦੇ ਆ। ਜਿਹੜੇ ਐਗ ਨਹੀਂ ਖਾ ਸਕਦੇ, ਉਹ ਪਨੀਰ ਲੈ ਸਕਦੇ ਆ। ਖਾਸ ਕਰਕੇ ਇਹ 'ਚ ਇੱਕ ਲਾਈਕੋਪੀਨ ਆਉਂਦੀ, ਲਾਈਕੋਪੀਨ ਦਾ ਤੁਸੀਂ ਨਾਮ ਸੁਣਿਆ ਹੈ। ਇਹ ਲਾਈਕੋਪੀਨ ਜਿਹੜੀ ਹੈ ਕਾਫੀ ਜ਼ਿਆਦਾ ਹੈਲਪ ਕਰਦੀ ਹੈ। ਲਾਈਕੋਪੀਨ ਤੁਹਾਨੂੰ ਟਮਾਟਰ ਦੇ ਵਿੱਚ ਮਿਲ ਜਾਂਦਾ ਹੈ, ਤਰਬੂਜ ਦੇ ਵਿੱਚ ਮਿਲ ਜਾਂਦਾ ਹੈ। ਇਹ ਤੁਸੀਂ ਯੂਜ਼ ਕਰੋਗੇ, ਇਹਦੇ ਨਾਲ ਤੁਹਾਨੂੰ ਜਿਹੜਾ ਫਾਇਦਾ ਮਿਲਦਾ ਵਾ। ਇਹ ਮੈਂ ਪ੍ਰਸ਼ਾਸਨ ਨੂੰ ਵੀ ਕਲੀਅਰ ਬੋਲਣਾ ਚਾਹੁੰਦਾ ਵੀ ਜੇ ਕੋਈ ਇਦਾਂ ਦਾ ਅਨਕੁਆਲੀਫਾਈਡ ਬੰਦਾ ਕੋਈ ਸਲੂਨ ਦੇ ਵਿੱਚ ਇਦਾਂ ਦਾ ਕੰਮ ਕਰਦਾ ਹੈ, ਜਾਂ ਕੋਈ ਵੀ ਜਿਵੇਂ ਲੋਕੀ ਲੋਕਾਂ ਨੂੰ ਪਤਾ ਨਹੀਂ ਹੈਗਾ ਨਾ ਚੀਜ਼ਾਂ ਦਾ ਨੁਕਸਾਨ ਕੀ ਹੈਗਾ ਵਾ।
ਹੂੰ।
ਤੁਸੀਂ ਇਹ ਦੇਖੋ, ਫੋਰ ਦਾ ਟਾਈਮ ਬੀਇੰਗ ਲਈ ਆਪਣੇ ਥੋੜ੍ਹੇ ਜਿਹੇ ਪੈਸੇ ਬ- ਆਪਣੇ ਵਧਾਉਣ ਲਈ ਤੁਸੀਂ ਆਪਣਾ ਲਾਲਚ ਲੋਕਾਂ 'ਚ ਕਿੰਨਾ ਵੱਧ ਗਿਆ, ਆਪਣੀ ਕਮਾਈ ਪਿੱਛੇ ਲੋਕਾਂ ਦੀ ਅੱਖਾਂ ਤੱਕ ਤੁਸੀਂ ਨੁ- ਨੁਕਸਾਨ ਕਰਵਾਈ ਜਾਂਦੇ ਹੋ।
ਇੱਕ ਫ੍ਰੀ ਕੈਂਪ ਜਦੋਂ ਲਾ ਦਿੱਤਾ ਗਿਆ, ਲੋਕਾਂ ਨੂੰ ਇੱਕ ਆਪਣੇ ਜਾਲ 'ਚ ਫਸਾ ਲਿਆ ਕਿ ਫ੍ਰੀ ਕੈਂਪ ਲੱਗਿਆ ਵੀ ਆ ਜਾਓ, ਪਰ ਜਦੋਂ ਦਵਾਈ ਅਪਲਾਈ ਕੀਤੀ ਜਾਂਦੀ ਹੈ, ਲੋਕ ਘਰ ਪਹੁੰਚਦੇ ਨੇ ਤਾਂ ਅੱਖਾਂ ਵੀ ਉਹਨਾਂ 'ਚ ਸਾੜ ਪੈਣਾ ਸ਼ੁਰੂ ਹੋ ਜਾਂਦਾ। ਡਾਕਟਰ ਜਾਂਦੇ ਨੇ, ਡਾਕਟਰ ਕਹਿੰਦਾ ਤੁਹਾਡੀਆਂ ਅੱਖਾਂ ਦੀ ਰੋਸ਼ਨੀ ਜਿਹੜੀ ਕੀ ਹੈ ਘਟ ਰਹੀ ਹੈ। ਇਹ ਕਿਉਂ, ਮਤਲਬ ਮੀਨਸ ਇਸ ਤਰੀਕੇ ਦੇ ਜਾਲ ਦੇ ਵਿੱਚ ਨੀਮ ਹਕੀਮ ਜਿਹੜੇ ਫਸਾ ਰਹੇ ਨੇ ਲੋਕਾਂ ਨੂੰ ਕਿ ਉਹਨਾਂ ਦੀ ਅੱਖਾਂ ਤੋਂ ਵੀ ਜਿਹੜਾ ਮੀਨਸ ਖਤਰਾ ਪੈਦਾ ਹੋ ਰਿਹਾ?
ਦੇਖੋ ਜੀ, ਜੇ ਮੈਂ ਤਾਂ ਇਹ ਚਾਹੂੰਗਾ, ਮੈਂ ਪਰਮਾਤਮਾ ਅੱਗੇ ਅਸੀਂ ਅਰਦਾਸ ਕਰਾਂਗੇ ਵੀ ਜਿਨ੍ਹਾਂ ਲੋਕਾਂ ਦੇ ਵੀ ਅੱਖਾਂ ਨੂੰ ਇਦਾਂ ਦਾ ਨੁਕਸਾਨ ਹੋਇਆ, ਪਰਮਾਤਮਾ ਉਹਨਾਂ ਨੂੰ ਅੱਖਾਂ ਦਾ ਕਿਸੇ ਦਾ ਨੁਕਸਾਨ ਨਾ ਹੋਵੇ। ਤੇ ਖਾਸ ਕਰਕੇ ਜੇ ਕਿਸੇ ਨੂੰ ਕੋਈ ਇਦਾਂ ਦਾ ਲੱਗਦਾ ਵਾ, ਤੁਸੀਂ ਕਿਸੇ ਵੀ ਆਈ ਸਪੈਸ਼ਲਿਸਟ ਕੋਲੇ ਜਾ ਸਕਦੇ ਹੋ, ਅੱਖਾਂ ਦੇ ਡਾਕਟਰ ਨੂੰ ਦਿਖਾ ਸਕਦੇ ਹੋ। ਖਾਸ ਕਰਕੇ ਇਹਦੇ ਲਈ ਜੇ ਕਿਸੇ ਨੂੰ ਜ਼ਿਆਦਾ ਇਚਿੰਗ ਹੁੰਦੀ ਹੈ, ਗੁਲਾਬ ਜਲ ਵੀ ਤੁਸੀਂ ਪਾ ਸਕਦੇ ਹੋ। ਤੇ ਇਹਦੇ ਕਰਕੇ ਖਾਸ ਕਰਕੇ ਜਿਹੜੀ ਮਤਲਬ ਲੋਕਾਂ 'ਚ ਇੱਕ ਅਵੇਅਰਨੈਸ ਜ਼ਰੂਰੀ ਹੈਗੀ ਹੈ ਕਿ ਸਾਡੀ ਜਿਹੜੇ ਦੇਸ਼ ਦੇ ਵਿੱਚ ਅਨਪੜ੍ਹਤਾ ਜ਼ਿਆਦਾ ਵਾ, ਅਨਪੜ੍ਹਤਾ ਕਰਕੇ ਲੋਕੀ ਨਾ ਇਦਾਂ ਦੇ ਜਾਲ ਦੇ ਵਿੱਚ ਫਸ ਜਾਂਦੇ ਆ।